ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸ਼ਮੇਸ਼ ਪਿਤਾ ਜੀ ਨੇ ਇਹ ਦੁਸ਼ਹਿਰੇ ਦੇ ਜੋੜ ਮੇਲ ਨੂੰ ਸ਼ਸਤਰ ਪੂਜਾ ਦੇ ਰੂਪ 'ਚ ਬਦਲ ਕੇ ਜਿਹੜਾ ਖਾਲਸੇ ਪੰਥ ਵਿੱਚ ਇੱਕ ਚੜ੍ਹਦੀ ਕਲਾ ਦੀ ਜਿਹੜੀ ਮਰਜ਼ਾਦਾ ਉਹ ਕਾਇਮ ਕੀਤੀ ਹੈ। ਜਿੱਥੇ ਭਾਈ ਇਹ 9 ਰਾਤਾਂ ਨੂੰ ਰਮਾਇਣ ਆਦਿਕ ਦੇ ਨਾਟਕ ਜਾਂ ਰਾਮਲੀਲਾ ਆਦਿਕ ਹੋਰ ਧਰਮਾਂ 'ਚ ਕੀਤੀ ਜਾਂਦੀ ਹੈ, ਤੇ ਇੱਥੇ ਗੁਰੂ ਪੰਥ ਦੇ ਵਿੱਚ ਜਿਹੜਾ ਦੁਸਹਿਰਾ ਮਹਾਤਮ ਨਾਮ ਦੀ ਬਾਣੀ ਹੈ, ਵੱਖ-ਵੱਖ ਧਰਮ ਯੁੱਧ ਦੀਆਂ, ਸ਼ਸਤਰ ਪੂਜਾ ਦੀਆਂ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਮਹਿਮਾ ਦੀ ਵਡਿਆਈ ਦੇ ਜਿਹੜੇ ਸ਼ਬਦ ਨੇ, ਉਹਨਾਂ ਨੂੰ ਇਕੱਤਰ ਕਰਕੇ ਜਿਹੜੀ ਦੁਸਹਿਰਾ ਮਹਾਤਮ ਦੀ ਪੋਥੀ ਹੈ, ਉਹਦਾ ਇਹਨਾਂ 9 ਦਿਨਾਂ ਤੇ ਜਾਪ ਕਰਕੇ ਦੁਸਹਿਰੇ ਤੇ ਭੋਗ ਪਾਇਆ ਜਾਂਦਾ। ਇਹ ਐਸਾ ਜਿੱਥੇ ਸਾਰੇ ਸੰਸਾਰ ਅੰਦਰ ਹੀ ਜਿਹੜਾ ਗੁਰੂ ਕਾ ਖਾਲਸਾ ਉਹ ਬਾਦਸ਼ਾਹ ਦੀਆਂ ਬਖਸ਼ੀਆਂ ਰੋਹ ਰੀਤਾਂ ਨੂੰ ਭਾਈ ਇਹ ਵੀਰ ਰਸੀ ਬਾਣੀ, ਯੁੱਧਮਈ ਬਾਣੀ, ਨਿਰੰਕਾਰ ਦੀ ਉਸਤਤ, ਇਹਨੂੰ ਪੜ੍ਹਨ ਸੁਣਨ ਦੀ ਮਰਜ਼ਾਦਾ ਕਾਇਮ ਕੀਤੀ, ਤਾਂ ਕਿ ਗੁਰੂ ਪੰਥ ਦੇ ਵਿੱਚ ਇਹ ਵੀਰ ਰਸ ਦਾ ਧਰਮ ਦੀ ਰੋਹ ਰੀਤ ਕੇਸਾਂ ਸਵਾਸਾਂ ਨਾਲ ਨਿਭਾਉਣ ਦਾ ਤੇ ਧਰਮ ਯੁੱਧ ਦਾ ਜਿਹੜਾ ਚਾਉ ਹੈ ਉਹ ਹਮੇਸ਼ਾ ਕਾਇਮ ਰਵੇ, ਯਾਦ ਰਵੇ ਸੰਸਾਰ 'ਚ ਜਿਹਨੇ ਬਦੀ ਕਰੀ ਉਹਦਾ ਆਹ ਹਸ਼ਰ ਹੋ, ਜਿਹਨੇ ਨੇਕੀ ਕਰੀ ਉਹ ਮਰ ਕੇ ਵੀ ਅਮਰ ਹੋ ਗਏ। ਤੇ ਇਹ ਤੋਂ ਵੱਡੀ ਮਿਸਾਲ ਚਮਕੌਰ ਸਾਹਿਬ ਤੋਂ ਸੰਸਾਰ ਦੇ ਵਿੱਚ ਕੋਈ ਹੋਰ ਨਹੀਂ ਹੋ ਸਕਦਾ। ਕਲਗੀਧਰ ਸਿੰਘ ਸਾਹਿਬ ਨੇ ਆਪ ਆਪਣੀ ਪਾਵਨ ਬਾਣੀ ਦੇ ਵਿੱਚ ਜਿਹੜਾ ਜ਼ਿਕਰ ਕੀਤਾ। ਤਾਂ ਆਓ ਭਾਈ, ਜੇ ਪੁਰਾਤਨ ਇਤਿਹਾਸ ਵੇਖੀਏ ਤੇ ਤ੍ਰੇਤੇ ਯੁੱਗ ਤੋਂ ਲੈ ਕੇ ਹੀ ਜਿਹੜੇ ਛਤਰੀ ਨੇ ਨਾ, ਛਤਰੀ ਧਰਮ ਨਾਲ ਸੰਬੰਧਿਤ ਹੈ, ਉਹ ਸ਼ਸਤਰ ਪੂਜਾ ਵਜੋਂ ਦੁਸਹਿਰੇ ਨੂੰ ਮਨਾਉਂਦੇ। ਤੇ ਸਮੇਂ ਦੇ ਬਦਲਾਅ ਅਨੁਸਾਰ ਜਿਹੜਾ ਇਹਦਾ ਪ੍ਰਚਲਨ ਵੀ ਘਟ ਗਿਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦੁਬਾਰਾ ਫਿਰ ਉਹ ਰੋਹ ਰੀਤਾਂ ਜਿਹੜੀਆਂ ਸਨਾਤਨ ਪੁਰਾਤਨ ਵਾਹਿਗੁਰੂ ਪਰਮੇਸ਼ਰ ਦੀ ਪੂਜਾ ਪ੍ਰਤਿਸ਼ਠਾ 'ਚ ਛਤਰੀਆਂ ਦੇ ਧਰਮ 'ਚ ਕੀਤੀਆਂ ਜਾਂਦੀਆਂ ਨੇ, ਉਹ ਪਾਤਸ਼ਾਹ ਨੇ ਫਿਰ ਕਾਇਮ ਕੀਤੀ। ਤੇ ਇਹ ਸ਼ਸਤਰ, ਇਹ ਭਗਤੀ ਸ਼ਕਤੀ ਜਿਹੜੀ ਖਾਲਸੇ ਦੇ ਜੀਵਨ ਦਾ ਅਹਿਮ ਹਿੱਸਾ ਹੈ। ਸਤਿਗੁਰੂ ਜੀ ਨੇ ਗੁਰਬਾਣੀ 'ਚ ਵਡਿਆਈ ਕਰਦਿਆਂ ਜਿੱਥੇ ਸ਼ਸਤਰਾਂ ਦੇ ਨਾਮ ਦੀ ਮਾਲਾ ਬਣਾਈ, ਉੱਥੇ ਸ਼ਬਦ ਆਇਆ, ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਹਰਤੀ, ਸੈਫ ਸਰੋਹੀ ਸਹਿ ਹਥੀ ਯਹ ਹਮਾਰਾ ਤੀਰ।